ਇੱਕ ਜਰਨੈਲ ਬਾਪੂ ਜਗਜੀਤ ਸਿੰਘ ਡੱਲੇਵਾਲ, ਜਿਹੜਾ ਪਿਛਲੇ ਇੱਕ ਮਹੀਨੇ ਤੋਂ ਮਰਨ ਵਰਤ ਤੇ ਬੈਠਾ ਹੋਇਆ ਭਰਾਵੋ, ਅਸੀਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਸਿੱਧਾ ਚਾਲੇ ਖਨੌਰੀ ਵੱਲ ਨੂੰ ਪਾਈਏ। ਉਹ ਵੀ ਲੜਾਈ ਸਾਡੇ ਹੱਕ ਲਈ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਲਈ ਹੈ, ਸਾਡੀ ਧਰਤੀ ਲਈ ਹੈ। ਸੋ ਉਧਰ ਵੀ ਜਾਣ ਦਾ ਸਾਡਾ ਫਰਜ਼ ਬਣਦਾ ਹੈ। ਜਿਸ ਤਰ੍ਹਾਂ ਬਾਪੂ ਜੀ ਨੇ ਇੱਥੇ ਕਿਹਾ ਕਿ ਸੱਤ ਜਨਵਰੀ ਨੂੰ ਜਿਹੜਾ ਕੌਮੀ ਇਨਸਾਫ ਮੋਰਚਾ ਮੋਹਾਲੀ ਲੱਗਿਆ ਹੋਇਆ ਹੈ, ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਸਾਡੇ ਯੋਧੇ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੀ ਰਿਹਾਈ ਦੇ ਲਈ ਸਾਡਾ ਉੱਥੇ ਵੀ ਫਰਜ਼ ਬਣਦਾ ਪਿਆ। ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਭਰਾਵੋ। ਹੁਣ ਤਾਂ ਇਹ ਸੋਚ ਲਓ ਵੀ ਜੇ ਅਸੀਂ ਅੱਜ ਘਰਾਂ 'ਚ ਬਹਿ ਗਏ, ਨਾ ਨਿਕਲੇ, ਤਾਂ ਘਰਾਂ 'ਚ ਬੈਠੇ ਬਿਠਾਏ ਹੀ ਨੱਪ ਦਿੱਤੇ ਜਾਓਗੇ, ਮਾਰ ਦਿੱਤੇ ਜਾਓਗੇ, ਖਤਮ ਕਰ ਦਿੱਤੇ ਜਾਓਗੇ। ਗੋਲੀਆਂ ਨਾਲ ਨਹੀਂ, ਬੰਦੂਕਾਂ ਨਾਲ ਨਹੀਂ, ਤੋਪਾਂ ਨਾਲ ਨਹੀਂ ਤੁਹਾਨੂੰ ਮਾਰਿਆ।